ਆਓ ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ Prakash Purab ਦੀਆਂ ਲੱਖ ਲੱਖ ਵਧਾਈਆਂ। ਸਾਧ ਸੰਗਤ ਜੀ, ਗੁਰੂ ਜੀ ਦੀ ਕੁਰਬਾਨੀਆਂ ਦੀ ਜਿੰਨੀ ਮਿਸਾਲ ਦਿੱਤੀ ਜਾਵੇ ਓਨੀ ਘੱਟ ਹੈ। ਸੋ ਅੱਜ ਮੈਂ ਆਪਣੀ ਕਵਿਤਾ ਦੇ ਰਾਹੀਂ ਗੁਰੂ ਸਾਹਿਬ ਜੀ ਦੀਆਂ ਕੁਰਬਾਨੀਆਂ ਨੂੰ ਦਰਸਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਕੁਰਬਾਨੀ ਦਸ਼ਮੇਸ਼ ਪਿਤਾ ਦੀ। ਤੇਰੇ ਜਿਹਾ ਬਾਦਸ਼ਾਹ ਕੋਈ ਨਾ ਜਹਾਨ ਤੇ, ਤੇਰੇ ਜਿਹਾ ਬਾਦਸ਼ਾਹ ਕੋਈ ਨਾ ਜਹਾਨ ਤੇ, ਉਮਰ ਪੰਥ ਦੇ ਨਾਂ ਤੂੰ ਕਰ ਗਿਆ, ਸੁਣ ਬਾਜਾਂ ਵਾਲਿਆ ਕੁਰਬਾਨੀਆਂ ਦੀ ਹੱਦ ਤੂੰ ਕਰ ਗਿਆ। ਜਿਗਰਾ ਕਿੱਥੋਂ ਮਿਲਿਆ ਸੀ ਨਿੱਕੇ ਤੇਰੇ ਲਾਲਾਂ ਨੂੰ, ਜਿਗਰਾ ਕਿੱਥੋਂ ਮਿਲਿਆ ਸੀ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਉਹ ਦੀਨ ਦੁਨੀਆ ਦਿਆ ਮਾਲਕਾ, ਤੂੰ ਵੱਖਰਾ ਹੀ ਧਰਮ ਚਲਾ ਦਿੱਤਾ। ਪਾ ਪਾਣੀ ਵਿੱਚ ਗੁਰਬਾਣੀ ਦਾ ਰਸ, ਤੂੰ ਉਸ ਨੂੰ ਅੰਮ੍ਰਿਤ ਬਣਾ ਦਿੱਤਾ। ਡਰਦੇ ਪਏ ਸੀ ਲੋਕ ਜਿਹੜੇ ਚਿੜੀਆਂ ਵਾਂਗ, ਤੂੰ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਸ਼ੇਰ ਬਣਾ ਦਿੱਤਾ। ਡਰਦੇ ਪਏ ਸੀ ਜੋ ਲੋਕ ਚਿੜੀਆਂ ਵਾਂਗ, ਉਹਨਾਂ ਨੂੰ ਤੂੰ ਅੰਮ੍ਰਿਤ ਛਕਾ ਕੇ ਸ਼ੇਰ ਬਣਾ ਦਿੱਤਾ। ਸੰਗਤ ਜੀ, ਹੁਣ ਮੈਂ ਸੱਦਾ ਦਿੰਦੀ ਹਾਂ ਮਾਲਵਾ ਸੈਂਟਰਲ ਕਾਲਜ ਦੀ ਵਿਦਿਆਰਥਣ ਜਸਪ੍ਰੀਤ ਕੌਰ ਨੂੰ, ਜੋ ਆਪ ਸਭ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਜੀ।
ਆਪ ਸਭ ਜੀ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਮੈਂ ਸਾਰੀ ਸੰਗਤ ਜੀ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਨੀਲੇ ਤੇ ਸਵਾਰ ਹੋ ਕੇ ਆਜਾ ਬਾਜਾਂ ਵਾਲਿਆ। ਵਾਹਿਗੁਰੂ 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 ਵਾਹਿਗੁਰੂ, ਨੀਲੇ ਤੇ ਸਵਾਰ ਹੋ ਕੇ ਆਜਾ ਬਾਜਾਂ ਵਾਲਿਆ, ਨੀਲੇ ਤੇ ਸਵਾਰ ਹੋ ਕੇ ਆ ਬਾਜਾਂ ਵਾਲਿਆ, ਨੀਲੇ ਤੇ ਸਵਾਰ ਹੋ ਕੇ ਆ। ਸੀਸ ਉੱਤੇ ਕਲਗੀ ਤੇ ਹੱਥ ਉੱਤੇ ਬਾਜ ਸੋਵੇ, ਹੱਥ ਉੱਤੇ ਬਾਜ ਸੋਵੇ, ਨੂਰੀ ਮੁਖੜੇ ਦੀ ਝਲਕ ਦਿਖਾ। ਹੁਣ ਆ ਜਾ ਮੇਰੇ ਸ਼ਹਿਨਸ਼ਾਹ, ਨੀਲੇ ਤੇ ਸਵਾਰ ਹੋ ਕੇ ਆ। ਹੁਣ ਆ ਜਾ ਮੇਰੇ ਸ਼ਹਿਨਸ਼ਾਹ, ਨੀਲੇ ਤੇ ਸਵਾਰ ਹੋ ਕੇ ਆ। ਵਾਹਿਗੁਰੂ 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 ਵਾਹਿਗੁਰੂ।
ਖਾਲਸਾ ਜੀ, ਬੁਲਾਓ ਫਤਿਹ, ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਸੂਰਮੇ ਉੱਠਿਆ ਸੂਰਮਾ, ਗੁਰ ਫਤਿਹ ਬੁਲਾ ਕੇ, ਚਰਨੀਂ ਝੁਕਿਆ ਗੁਰਾਂ ਦੇ, ਗਲ ਪੱਲਾ ਪਾ ਕੇ, ਸ਼ਕਤੀ ਬਖਸ਼ੋ ਆਪਣੀ, ਰਣ ਗੱਜਾਂ ਜਾ ਕੇ, ਹਾਥੀ ਕੀ ਅੰਗਰਾਜ ਵੀ ਰਸੂਲਾ ਖਾ ਕੇ। ਜਦੋਂ ਭਾਈ ਬਚਿੱਤਰ ਸਿੰਘ ਸੂਰਮੇ ਨੇ ਲਈ ਦਸ਼ਮੇਸ਼ ਪਿਤਾ ਤੋਂ ਆਗਿਆ, ਪੜ੍ਹ ਕੇ ਜੰਗੀ ਦੀ ਵਾਰ, ਪਹਿਨ ਕੇ ਜੰਗੀ ਹਥਿਆਰ, ਹੋਇਆ ਘੋੜੇ ਤੇ ਸਵਾਰ। ਬਈ ਸੂਰਮੇ ਦੇ ਖੁੱਲ ਗਏ ਡੋਲੇ, ਆਏ ਅੱਖਾਂ ਚੋਂ ਗਿਆਨ, ਉਹਨੂੰ ਗੁੱਸੇ ਤੇ ਕ੍ਰੋਧ ਦਾ ਚੜ੍ਹ ਚੜ੍ਹਿਆ ਤੇਜ਼ ਬੁਖਾਰ, ਖੁੱਲ ਗਿਆ ਗੜ੍ਹੀ ਦਾ ਬੂਹਾ, ਉਹ ਸਾਹਮਣੇ ਹਾਥੀ ਆਉਂਦਾ ਵੇਖ।
ਕਹਿੰਦੀ ਹਾਂ ਮਾਲਵਾ ਸੈਂਟਰਲ ਕਾਲਜ ਆਫ ਐਜੂਕੇਸ਼ਨ ਦੀਆਂ ਵਿਦਿਆਰਥਣਾਂ ਨੂੰ ਕਿ ਉਹ ਸੰਗਤ ਨੂੰ ਸ਼ਬਦ ਕੀਰਤਨ ਰਾਹੀਂ ਨਿਹਾਲ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੱਥ ਹੱਥ ਲਗਾ ਗੁਰੂ ਗੋਬਿੰਦ ਸਿੰਘ, ਗੋਬਿੰਦ ਸਿੰਘ, ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਗੋਬਿੰਦ ਸਿੰਘ, ਹੱਥ ਹੱਥ ਲਗਾ ਗੁਰੂ ਗੋਬਿੰਦ ਸਿੰਘ, ਗੋਬਿੰਦ ਸਿੰਘ, ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews, ਮੈਂ ਹਾਂ ਰਵੀ। ਅੱਜ ਮੈਂ ਲੁਧਿਆਣਾ ਦੇ ਮਾਲਵਾ ਸੈਂਟਰਲ ਕਾਲਜ ਫਾਰ ਵੂਮਨ ਵਿੱਚ ਆਇਆ ਹਾਂ, ਜਿੱਥੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ। ਆਓ ਅਸੀਂ ਮੈਡਮ ਜੀ ਦੇ ਨਾਲ ਗੱਲਬਾਤ ਕਰੀਏ। ਮੈਡਮ ਜੀ, ਪ੍ਰਕਾਸ਼ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਇਹਦੇ ਬਾਰੇ ਕੋਈ ਜਾਣਕਾਰੀ ਦਿਓ।
ਹਾਂਜੀ, ਇਹ ਜਿਹੜਾ ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਅੱਜ ਅਸੀਂ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ ਖਾਲਸਾ ਦੀਵਾਨ ਦੀ ਨਿਗਰਾਨੀ ਹੇਠ ਚੱਲ ਰਹੀਆਂ ਵੱਖ-ਵੱਖ ਸੰਸਥਾਵਾਂ Khalsa College for Girls, Malwa Khalsa Senior Secondary School for Boys, Khalsa School for Girls and Khalsa Institute of Management and Technology ਦੇ ਸਹਿਯੋਗ ਨਾਲ ਮਨਾ ਰਹੇ ਹਾਂ। ਇਸ ਸੰਬੰਧ ਦੇ ਵਿੱਚ ਅਸੀਂ ਪਰਸੋਂ ਤੋਂ ਅਖੰਡ ਪਾਠ ਸਾਹਿਬ ਸ਼ੁਰੂ ਕੀਤੇ ਸੀ। ਉਸ ਤੋਂ ਅਗਲੇ ਦਿਨ ਬੱਚਿਆਂ ਨੇ ਸਾਰਿਆਂ ਨੇ ਰਲ ਮਿਲ ਕੇ, ਬੱਚਿਆਂ ਨੇ, ਸਟਾਫ ਨੇ ਸਬਜ਼ੀਆਂ ਕੱਟੀਆਂ ਐਂਡ ਅੱਜ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਗ ਪਿਆ, ਜਿਹਦੇ ਵਿੱਚ ਸਾਰੇ ਸਟਾਫ ਨੇ, ਸਾਰੇ ਵਿਦਿਆਰਥੀਆਂ ਨੇ ਮਿਲ ਜੁਲ ਕੇ ਲੰਗਰ ਤਿਆਰ ਕੀਤਾ। ਸੋ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ ਤੇ ਜੇ ਤੁਹਾਡੇ ਤੇ ਕੋਈ ਅਨਿਆਂ ਕਰਦਾ ਹੈ ਤਾਂ ਉਹਦੇ ਵਿਰੁੱਧ ਸਾਨੂੰ ਆਵਾਜ਼ ਉਠਾਉਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews, ਮੈਂ ਹਾਂ ਰਵੀ। ਅੱਜ ਮੈਂ ਲੁਧਿਆਣਾ ਦੇ ਮਾਲਵਾ Central College of Education for Women ਵਿੱਚ ਆਇਆ ਹਾਂ, ਜਿੱਥੇ ਗੁਰੂ ਨਾ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਬੜਾ ਹੀ ਸ਼ਰਧਾ ਅਤੇ ਧੂਮਧਾਮ ਦੇ ਨਾਲ ਮਨਾਇਆ ਗਿਆ ਤੇ ਅਸੀਂ ਕਾਲਜ ਦੇ ਇੰਚਾਰਜ ਨਾਲ ਗੱਲਬਾਤ ਕਰਦੇ ਹਾਂ।
ਮੈਡਮ ਜੀ, ਅੱਜ ਜਿਹੜਾ ਪ੍ਰਕਾਸ਼ ਦਿਹਾੜਾ ਮਨਾਇਆ, ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਜਾਵੇ ਸਾਨੂੰ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਤੋਂ ਸਾਡਾ ਕਾਲਜ ਬਣਿਆ, ਅਸੀਂ ਇਹ ਪ੍ਰਕਾਸ਼ ਦਿਹਾੜਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮਨਾਉਂਦੇ ਹਾਂ। ਸਾਡੇ ਬੱਚੇ ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਸਾਡੇ ਖਾਲਸਾ ਦੀਵਾਨ ਦੀ ਨਿਗਰਾਨੀ ਹੇਠ ਹੋਰ ਜਿਹੜੀਆਂ ਚਾਰ ਸੰਸਥਾਵਾਂ ਨੇ, ਉਹਨਾਂ ਦੇ ਮੁਖੀ ਤੇ ਉਹਨਾਂ ਦੇ ਸਟਾਫ ਮੈਂਬਰਸ ਤੇ ਉਹਨਾਂ ਦੇ ਬੱਚੇ ਵੀ ਇਹਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਉਹ ਸੇਵਾ ਵੀ ਦਿੰਦੇ ਨੇ। ਤੇ ਇਹ ਦਿਹਾੜਾ ਅਸੀਂ ਹਰ ਸਾਲ ਹੀ ਮਨਾਉਂਦੇ ਹਾਂ ਔਰ ਪੂਰੀ ਸ਼ਰਧਾ ਦੇ ਨਾਲ ਗੁਰਦੁਆਰਾ ਸਾਹਿਬ ਵਿਖੇ ਸਾਰੇ ਬੱਚੇ ਮਿਲ ਜੁਲ ਕੇ ਇੱਥੇ ਕੰਮ ਕਰਕੇ, ਆਪ ਹੀ ਲੰਗਰ ਪਕਾ ਕੇ, ਆਪ ਹੀ ਵਰਤਾ ਕੇ ਤੇ ਕਮਿਊਨਿਟੀ ਨੂੰ ਵੀ ਨਾਲ ਇਨਵੋਲਵ ਕਰਦੇ ਹੋਏ ਇਹ ਜਿਹੜਾ ਗੁਰਪੁਰਬ ਹੈ, ਇਹ ਹਰ ਸਾਲ ਮਨਾਇਆ ਜਾਂਦਾ ਹੈ।
ਤੁਸੀਂ ਦੇਖਿਆ, ਮੈਡਮ ਇੰਚਾਰਜ ਨੇ ਪੂਰੀ ਜਾਣਕਾਰੀ ਦਿੱਤੀ ਤੇ ਮੈਂ ਕੁਝ ਸਟੂਡੈਂਟ ਬਾਤ ਕਰਨਾ ਚਾਹੂੰਗਾ।
ਆ ਸਾਡੇ ਬੱਚੇ ਨਾਲ ਹੀ ਨੇ, ਬੀਐਡ ਦੇ ਵਿਦਿਆਰਥੀ ਨੇ ਤੇ ਇਹ ਤੁਹਾਡੇ ਨਾਲ ਹੁਣ ਗੱਲਬਾਤ ਕਰਨਗੇ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਸਲੀਨ ਕੌਰ ਹੈ, ਮੈਂ ਬੀਐਡ ਤੋਂ।
ਅੱਜ ਜਿਹੜਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ, ਇਹਦੇ ਵਿੱਚ ਕੁਝ ਥੋੜ੍ਹੇ ਜਿਹੇ ਬਿਆਨ ਦੀ।
ਹਾਂਜੀ। ਇਹ ਪ- ਜਿਹੜਾ ਆਪਣਾ ਗੁਰਪੁਰਬ ਹੈ, ਇਹ ਇੱਥੇ Malwa Central College of Education ਦੇ ਵਿੱਚ ਹਰ ਸਾਲ ਹੀ ਮਨਾਇਆ ਜਾਂਦਾ ਹੈ ਐਂਡ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ। ਸਾਰੇ ਬੱਚੇ ਇਹ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੈ। ਸਾਰੇ ਮਤਲਬ ਤਿਆਰੀ ਕਰਨੀ ਸਭ ਅਤੇ ਮਤਲਬ ਪ੍ਰਸ਼ਾਦੇ ਵਗੈਰਾ ਦੀ ਵੀ ਸੇਵਾ ਸਭ ਬੱਚੇ ਮਨ ਨਾਲ ਪੂਰੇ ਕਰਦੇ ਆ।
ਹੂੰ ਤੇ ਬੱਚਿਆਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ ਜੋ ਅੱਜ ਦੀ ਜਿਹੜੀ ਪੀੜ੍ਹੀ ਹੈਗੀ ਹੈ?
ਸਭ ਤੋਂ ਵੱਡਾ ਸੰਦੇਸ਼ ਤਾਂ ਇਹੀ ਆ ਕਿ ਸਿੱਖੀ ਕਿਤੇ ਗਵਾਚੀ ਜਾ ਰਹੀ ਹੈ ਅੱਜ ਦੇ ਟਾਈਮ ਦੇ ਵਿੱਚ, ਅਤੇ ਗੁਰਪੁਰਬ ਵਾਲੇ ਇਹੀ ਸਾਰੇ ਮੌਕੇ ਹੁੰਦੇ ਆ ਜਿੱਥੇ ਅਸੀਂ ਆਪਣੇ ਸਿੱਖ ਧਰਮ ਨੂੰ ਅੱਗੇ ਵਧਾ ਸਕਦੇ ਹਾਂ, ਇਹਦੇ ਵਿੱਚ ਆਪਣਾ ਇੱਕ ਹਿੱਸਾ ਪਾ ਸਕਦੇ ਹਾਂ। ਅਤੇ ਬਸ ਇਹੀ ਆ ਕਿ ਆਪਣੇ ਧਰਮ ਵੱਲ, ਆਪਣੇ ਗੁਰੂ ਦੇ ਜੋ ਆਦੇਸ਼ ਦਿੱਤੇ ਹੋਏ ਨੇ, ਉਹਨਾਂ ਸਾਰਿਆਂ ਨੂੰ ਮੰਨਣਾ।
ਤੇ ਜਿਹੜੇ ਅੱਜ ਕੱਲ੍ਹ ਸੁਣਨ ਤੋਂ ਆਇਆ ਕਿ ਕੁੜੀਆਂ ਵੀ ਅੱਜ ਤੱਕ ਨਸ਼ੇ ਕਰਨ ਤੋਂ ਵੀ ਆਉਂਦੀ ਹੈ, ਇਹਦੇ ਵਿੱਚ ਕੁਝ ਕੋਈ ਬਿਆਨ ਦਿਓ।
ਨਸ਼ੇ ਕਰਨਾ ਦੇਖੋ ਬਹੁਤ ਮਾੜੀ ਗੱਲ ਹੈ।
ਹਾਂ,
ਬੱਚਿਆਂ ਨੂੰ ਆਪ ਨੂੰ ਹੀ ਸਮਝਣਾ ਚਾਹੀਦਾ ਕਿ ਹਾਂ, ਇਹ ਚੀਜ਼ ਇੱਦਾਂ ਵਾ ਕਿ ਸਾਡੀ ਛੱਡੋ, ਸਾਨੂੰ ਤਾਂ ਖਰਾਬ ਕਰਨਾ ਹੀ ਕਰਨਾ, ਸਾਡੇ ਪਰਿਵਾਰ ਵਾਲਿਆਂ ਨੂੰ ਵੀ ਖਰਾਬ ਕਰਦੇ ਆ, ਕਿਉਂਕਿ ਕੀ ਆ, ਫੈਮਿਲੀ ਨੇ ਸਾਨੂੰ ਹੀ ਮੰਗਣਾ ਅਤੇ ਅਸੀਂ ਡਰੱਗਸ ਵਗੈਰਾ ਲੈ ਕੇ ਲੋਕਾਂ ਮਗਰ ਲੱਗ ਲੱਗ ਕੇ ਅਸੀਂ ਇੰਨਾ ਉਹ ਕਰਦੇ ਹਾਂ ਕਿ ਬਹੁਤ ਮਾੜੀ ਚੀਜ਼ ਹੈ। ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਵੀ, ਐਟਲੀਸਟ ਮੁੰਡਿਆਂ ਨੂੰ ਵੀ ਸਮਝਣਾ ਚਾਹੀਦਾ ਅਤੇ ਘਰਦਿਆਂ ਨੂੰ ਵੀ ਪੂਰਾ ਧਿਆਨ ਰੱਖਣਾ ਚਾਹੀਦਾ, ਬੱਚਿਆਂ ਨੂੰ ਇੰਨੀ ਖੁੱਲ੍ਹ ਨਹੀਂ ਦੇਣੀ ਚਾਹੀਦੀ ਕਿ ਉਹ ਇਸ ਕੰਮ ਵੱਲ ਜਾਣ।
ਤੁਸੀਂ ਦੇਖਿਆ ਮਾਲਵਾ ਸੈਂਟਰਲ ਕਾਲਜ ਦੇ ਵਿਦਿਆਰਥੀ ਜਿਹੜੇ ਬੱਚੇ ਹੈਗੇ ਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews, ਮੈਂ ਹਾਂ ਰਵੀ। ਅੱਜ ਮੈਂ ਲੁਧਿਆਣਾ ਦੇ Malwa Central College of Education for Women ਵਿੱਚ ਆਇਆ ਹਾਂ, ਜਿੱਥੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਬੜੇ ਹੀ ਤ- ਸ਼ਰਧਾ ਅਤੇ ਧੂਮਧਾਮ ਦੇ ਨਾਲ ਮਨਾਇਆ ਗਿਆ। ਤੇ ਆਓ ਅਸੀਂ ਬੱਚਿਆਂ ਨਾਲ ਕੁਝ ਗੱਲਬਾਤ ਕਰੀਏ ਇਸ ਪ੍ਰਕਾਸ਼ ਦਿਹਾੜੇ ਦੇ ਬਾਰੇ। ਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੀ, ਮੇਰਾ ਨਾਮ ਜਸਪ੍ਰੀਤ ਕੌਰ ਹੈ, ਮੈਂ ਮਾਲਵਾ ਸੈਂਟਰਲ ਕਾਲਜ ਦੀ ਵਿਦਿਆਰਥਣ ਹਾਂ।
ਤੇ ਅੱਜ ਬੜਾ ਹੀ ਭਾਗਾਂ ਵਾਲਾ ਦਿਨ ਹੋਇਆ ਹੈ ਕਿ ਸਾਡੇ ਕਾਲਜ ਦੇ ਵਿੱਚ ਮਾਲਵਾ ਸੈਂਟਰਲ ਕਾਲਜ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਦਿਹਾੜਾ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਮਨਾਇਆ ਹੈ। ਮੈਂ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਕਾਲਜ ਵੱਲੋਂ ਬੀਤੇ ਦੋ ਦਿਨਾਂ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਅ, ਪਾਠ ਰਖਵਾਇਆ ਗਿਆ ਸੀ ਕਾਲਜ ਦੇ ਸੁਰਜੀਤ ਗੁਰਦੁਆਰੇ ਦੇ ਵਿੱਚ। ਸਾਰੀਆਂ ਸੰਗਤਾਂ ਨੇ, ਸਾਰੇ ਕਾਲਜ ਦੇ ਵਿਦਿਆਰਥੀਆਂ ਨੇ, ਸਾਰੇ ਸਟਾਫ ਨੇ ਰਲ ਮਿਲ ਕੇ ਬੜੀ ਦਿਲੋਂ ਸੇਵਾ ਕੀਤੀ ਹੈ ਤੇ ਇਹ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਿਆ। ਬਾਕੀ ਰੱਬ ਦੀ ਅਪਾਰ ਕਿਰਪਾ ਹੈ ਸਾਡੇ ਸਾਰਿਆਂ ਤੇ ਕਿ ਸਾਨੂੰ ਹਰ ਸਾਲ ਇਹ ਮੌਕਾ ਮਿਲਦਾ ਹੈ ਕਿ ਸਾਡਾ ਕਾਲਜ ਗੁਰੂ ਜੀ ਦਾ ਗੁਰਪੁਰਬ ਮਨਾਉਂਦਾ ਹੈ। ਬਹੁਤ
ਇਸ ਕਾਲਜ ਦੇ ਵਿੱਚ ਪੜ੍ਹਾਈ ਕਿਸ ਤਰੀਕੇ ਦੀ ਹੁੰਦੀ ਹੈ, ਇਸ ਦੇ ਵਿੱਚ ਕੁਝ ਜਾਣਕਾਰੀ ਦਿਓ ਸਾਨੂੰ।
ਪੜ੍ਹਾਈ ਦੇ ਵਿੱਚ ਤਾਂ ਅਗਰ ਗੱਲ ਕਰੀਏ ਤਾਂ ਇਹ ਕਾਲਜ ਐਜੂਕੇਸ਼ਨ ਕਾਲਜਸ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ। ਮਾਲਵਾ ਕਾਲਜ ਦਾ ਇੱਕ ਆਪਣਾ ਹੀ ਵੱਖਰਾ ਨਾਮ ਹੈ। ਸਿਰਫ ਹੋਰ ਗੱਲਾਂ ਕਰਕੇ ਹੀ ਨਹੀਂ, ਸਭ ਤੋਂ ਮੇਨ ਗੱਲ ਇਹੀ ਹੈ ਕਿ ਇਹਦੇ ਵਿੱਚ ਜਿਹੜੀ ਪੜ੍ਹਾਈ ਦੀ ਕੁਆਲਿਟੀ ਹੈ, ਜਿਹੜੀ ਟੀਚਰ ਸਾਨੂੰ ਇੱਥੇ ਪੜ੍ਹਾਉਂਦੇ ਨੇ, ਉਹ ਇੰਨੇ ਕੁ ਜ਼ਿਆਦਾ ਐਜੂਕੇਟਡ ਨੇ ਤੇ ਇੰਨੇ ਕੁ ਜ਼ਿਆਦਾ ਸਕਿਲਡ ਨੇ ਕਿ ਉਹਨਾਂ ਦੀ ਤੁਲਨਾ ਤਾਂ ਹੋਰ ਕਿਸੇ ਨਾਲ ਕੀਤੀ ਨਹੀਂ ਜਾ ਸਕਦੀ। ਬਹੁਤ ਹੀ ਵਧੀਆ ਢੰਗ ਨਾਲ ਸਾਨੂੰ ਇੱਥੇ ਸਿੱਖਿਆ ਦਿੱਤੀ ਜਾਂਦੀ ਹੈ, ਨਾਟ ਥਿਊਰੀ, ਈਵਨ ਪ੍ਰੈਕਟੀਕਲ ਵੀ, ਮਤਲਬ ਸਕਿੱਲ ਸਿਖਾਈ ਜਾਂਦੀ ਹੈ ਸਾਨੂੰ ਟੀਚਿੰਗ ਦੀ, ਜੋ ਕਿ ਇੱਕ ਹੈ ਹੀ ਜਿਵੇਂ ਜਿਵੇਂ ਆਪਾਂ ਕਹਿ ਸਕਦੇ ਕਿ ਕਿ ਪ੍ਰੋਫੈਸ਼ਨਲ ਕੋਰਸ ਹੈ ਬੀਐਡ, ਉਸ ਤਰ੍ਹਾਂ ਦੇ ਹਿਸਾਬ ਨਾਲ ਅਸੀਂ ਤਾਂ ਬਹੁਤ ਭਾਗਾਂ ਵਾਲੇ ਕਿ ਅਸੀਂ ਮਾਲਵਾ ਕਾਲਜ ਦੇ ਵਿਦਿਆਰਥਣ ਹਾਂ ਜੀ।
ਤੁਸੀਂ ਦੇਖਿਆ ਬੱਚਿਆਂ ਨੇ ਗੱਲਬਾਤ ਕੀਤੀ ਹੈ ਤੇ ਮੈਂ ਦੂਸਰੀ ਕੁੜੀ ਨਾਲ ਵੀ ਗੱਲਬਾਤ ਕਰਦਾ ਹਾਂ ਕਿ ਇਸ ਪ੍ਰਕਾਸ਼ ਦਿਹਾੜੇ ਦੇ ਬਾਰੇ ਕੀ ਜਾਣਕਾਰੀ ਦਿ- ਮਿਲਦੀ ਹੈ।
ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸੰਜਨਾ ਪਨੋਟ ਹੈ। ਅੱਜ ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ Prakash Purab ਮਨਾ ਰਹੇ ਹਾਂ। ਸਾਡੇ ਮਾਲਵਾ ਕਾਲਜ ਵਿੱਚ ਹਰ ਸਾਲ ਮਨਾਇਆ ਜਾਂਦਾ ਹੈ ਤੇ ਜਿਹੜੇ ਸਾਡੇ ਪ੍ਰਿੰਸੀਪਲ ਨੇ ਡਾਕਟਰ ਸਤਵੰਤ ਕੌਰ ਜੀ, ਉਹ ਸਾਨੂੰ ਹਰ ਸਾਲ ਇੰਨਾ ਮੋਟੀਵੇਟ ਕਰਦੇ ਨੇ ਕਿ ਤੁਸੀਂ ਸਾਰੇ ਜਾਣੇ ਚ ਪਾਰਟਿਸਿਪੇਟ ਲਓ ਤੇ ਅਸੀਂ ਇਸ ਅਮ, ਜਿਹੜਾ ਸਾਡਾ Prakash Purab ਹੁੰਦਾ ਹੈ, ਇਹਨੂੰ ਅਸੀਂ ਸਿਰ ਮੱਥੇ ਚਾੜੀਏ।
ਤੇ ਕੋਈ ਸ- ਸੁਨੇਹਾ ਕਰਨਾ ਚਾਹੋਗੇ ਅੱਜ ਕੱਲ੍ਹ ਸਕੂਲ ਕਾਲਜ
ਅੱਜ ਕੱਲ੍ਹ ਦੇ ਅਹ, ਮੈਨੂੰ ਇਹ ਲੱਗਦਾ ਕਿ ਹਾਂਜੀ, ਅੱਜ ਕੱਲ੍ਹ ਲੱਗਦਾ ਕਿ ਕਾਲਜ ਸਿਰਫ ਅਹ, ਤੁਸੀਂ ਅਟੈਂਡੈਂਸ ਲੈਣ ਲਈ ਨਹੀਂ ਜਾਂਦੇ, ਤੁਹਾਨੂੰ ਉੱਥੇ ਬਹੁਤ ਕੁਝ ਹੋਰ ਕੁਝ ਸਿੱਖਣ ਨੂੰ ਮਿਲਦਾ ਹੈ। ਤੇ ਅਸੀਂ ਬਹੁਤ ਭਾਗਾਂ ਵਾਲੇ ਕਿ ਸਾਡਾ ਕਾਲਜ ਸਾਨੂੰ ਆਪਣੇ ਰੂਟਸ ਨਾਲ, ਆਪਣੇ ਗ੍ਰੰਥਾਂ ਨਾਲ ਵੀ ਨਾਲ ਜੋੜੀ ਰੱਖਦਾ ਹੈ। ਤੇ ਮੈਂ ਇਹ ਅਰਦਾਸ ਕਰਾਂਗੀ ਕਿ ਸਾਰੇ ਕਾਲਜ ਹਰ ਸਾਲ ਗੁਰਪੁਰਬ ਮਨਾਉਣ ਤਾਂ ਕਿ ਬੱਚਿਆਂ ਨੂੰ ਉਹਨਾਂ ਦੇ ਹੋਰ ਪਤਾ ਲੱਗੇ ਕਿ ਸਾਡੇ ਗੁਰੂ ਕੌਣ ਸੀਗੇ। ਹਾਂਜੀ, ਇਤਿਹਾਸ ਦੇ ਬਾਰੇ ਵੀ ਪਤਾ ਲੱਗੇ ਉਹਨਾਂ ਨੂੰ ਸਾਰਿਆਂ ਨੂੰ।
ਜੀ, ਇੱਕ ਸੁਨੇਹਾ ਮੈਂ ਵੀ ਦੇਣਾ ਚਾਹਾਂਗੀ। ਉਹ ਇਹ ਹੈ ਕਿ ਜਿਵੇਂ ਆਪਾਂ ਜਿਹੜੇ ਆਪਾਂ ਆਪਣੇ ਸਿੱਖ ਹਾਂ, ਆਪਣੇ ਆਪਾਂ ਪੰਜਾਬੀ ਹਾਂ, ਆਪਾਂ ਆਪਣੇ ਪੰਜਾਬ ਦੇ ਨਾਲ ਸਦਾ ਹੀ ਜੁੜੇ ਰਹੀਏ।
ਜੀ, ਬਿਲਕੁਲ ਜੀ।
ਸਿਰਫ ਗੁਰਪੁਰਬ ਆਇਆ ਤੇ ਉਹਨੂੰ ਮਨਾ ਲੈਣਾ ਹੀ ਸਿਰਫ ਇੱਕ ਗੱਲ ਨਹੀਂ ਹੁੰਦੀ। ਗੁਰੂ ਜੀ ਦੀ ਬਾਣੀ ਤੇ ਗੁਰੂ ਜੀ ਨੇ ਜੋ ਆਪਾਂ ਨੂੰ ਉਪਦੇਸ਼ ਦਿੱਤੇ, ਉਹਨਾਂ ਉੱਤੇ ਵਿਚਰਨਾ ਵੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਤੇ ਮੈਂ ਮਤਲਬ ਸਾਰੀ ਸਾਧ ਸੰਗਤ ਜੀ ਨੂੰ, ਸਾਰੇ ਵਿਦਿਆਰਥੀਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਆਪਣੇ ਪੜ੍ਹਾਈ ਦੇ ਨਾਲ ਨਾਲ ਜਿਹੜੇ ਆਪਣੀ ਧਾਰਮਿਕ ਗ੍ਰੰਥ ਨੇ ਜਾਂ ਜਿਹੜੇ ਵੀ ਧਰਮ ਦੇ ਉਹ ਲੋਕ ਨੇ, ਆਪਣੇ ਧਰਮ ਦੇ ਨਾਲ ਜ਼ਰੂਰ ਜੁੜ ਕੇ ਰਹੀਏ, ਕਿਉਂਕਿ ਧਰਮ ਹੀ ਬੰਦੇ ਨੂੰ ਸਹੀ ਰਾਹ ਤੇ ਚੱਲਣਾ ਸਿਖਾਉਂਦਾ ਹੈ। ਉਹ ਪਰਮਾਤਮਾ ਹੀ ਹੈ ਜਿਹੜੇ ਬੰਦੇ ਨੂੰ, ਜਿਹਦੇ ਡੋਰ ਆਪਣੀ ਡੋਰ ਪਰਮਾਤਮਾ ਦੇ ਹੱਥ ਦੇ ਵਿੱਚ ਹੈ, ਉਹੀ ਸਾਰਾ ਕਰਨ ਕਰਨੇਹਾਰ ਹੈ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਵਧਾਈਆਂ ਹੋਣ ਜੀ ਸਾਰਿਆਂ ਨੂੰ ਗੁਰਪੁਰਬ ਦੀਆਂ। ਧੰਨਵਾਦ।
ਕੈਮਰਾ ਪਰਸਨ ਰਣਜੀਤ ਦੇ ਨਾਲ ਲੁਧਿਆਣਾ ਤੋਂ ਖਾਸ।